ਮੇਅਰ ਦੀ ਬੇਟੀ ਦੀ ਗੱਲ ਕਰਦੇ ਆ, ਉਹਨਾਂ ਨੇ ਲਿਖਿਆ ਆਪਣੇ ਬੋਰਡ ਦੇ ਵਿੱਚ ਦਲ ਬਦਲੂ ਨੂੰ ਅ, ਚੋਟ ਤੇ ਆਪਣੀ ਧੀ ਨੂੰ ਵੋਟ। ਪਹਿਲੀ ਗੱਲ ਤਾਂ ਸਾਡੇ ਧੀ ਨਹੀਂ, ਇੱਥੇ ਦੀ ਨੂੰਹ ਆ। ਜਿੱਥੇ ਗੱਲ ਰਹੀ ਦਲ ਬਦਲ ਦੀ, ਮੈਂ ਦਲ ਬਦਲਿਆ, ਮੈਂ ਆਪਣੇ ਮੂੰਹ ਮੰਨਦਾ ਕਿ ਮੈਂ ਦਲ ਬਦਲਿਆ, ਪਰ ਮੈਂ ਕਦੀ ਵੀ ਕਿਸੇ ਦੇ ਪਿੱਠ ਤੇ ਛੁਰਾ ਨਹੀਂ ਮਾਰਿਆ। ਇਹ ਲੋਕਾਂ ਨੇ ਪਿੱਠ ਤੇ ਛੁਰੇ ਮਾਰੇ। ਰਜੇਸ਼ ਬਾਘਾ ਨੇ ਜਦੋਂ ਇਲੈਕਸ਼ਨ ਲੜਿਆ, ਇਹਨਾਂ ਨੇ ਵੋਟਾਂ ਕਾਂਗਰਸ ਨੂੰ ਪਾਈਆਂ। ਜਦੋਂ ਵਿਜੇ ਸਾਂਪਲਾ ਨੇ ਇਲੈਕਸ਼ਨ ਲੜਿਆ, ਇਹਨਾਂ ਨੇ ਵੋਟਾਂ ਕਾਂਗਰਸ ਨੂੰ ਪਾਈਆਂ। ਦਲ ਬਦਲ ਨਾਲੋਂ ਛੁਰਾ ਮਾਰਨਾ ਵਧੀਆ ਆ। ਤੁਸੀਂ ਆਪ ਦੱਸੋ ਕਿ ਛੁਰਾ ਪਿੱਠ ਦੇ ਪਿੱਛੇ ਮਾਰਿਆ ਉਹ ਮਾੜਾ। ਔਰ ਬਸਰਾ ਜੀ, ਆਪਣੀ ਤਾਂ ਇੱਕੋ ਹੀ ਆਦਤ ਆ, ਜਿੱਥੇ ਖੜ ਗਏ ਉੱਥੇ ਅੜ ਗਏ, ਚਾਹੇ ਜੋ ਮਰਜ਼ੀ ਹੋ ਜਾਏ। ਨੌ ਪਰਚੇ ਵੀ ਹੋ ਗਏ ਤਾਂ ਵੀ ਪਿੱਛੇ ਨਹੀਂ ਹੋਏ। ਔਰ ਸੈਸ਼ਨ ਨੇ ਬਰੀ ਕੀਤਾ ਮੈਨੂੰ ਉਸ ਗੱਲਾਂ ਚੋਂ। ਫਸਾਉਣਾ ਚਾਹੁੰਦੇ ਸੀ, ਦੱਬਣਾ ਚਾਹੁੰਦੇ ਸੀ। ਔਰ ਜੋ ਸਾਡੇ ਸਰਦਾਰ ਭਗਵੰਤ ਸਿੰਘ ਮੁੱਖ ਮੰਤਰੀ ਨੇ, ਉਹਨਾਂ ਦਾ ਤਾਂ ਗਾਣਾ ਹੀ ਇੱਕ ਆ, ਜਦੋਂ ਵੀ ਕਿਤੇ ਜਾਂਦੇ ਆ, ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ, ਦੱਬਦਾ ਕਿੱਥੇ ਆ? ਉਹੀ ਸਾਡੇ ਤੇ ਆ, ਦੱਬਣ ਨੂੰ ਫਿਰਦੇ ਸੀ, ਦੱਬਣਾ ਨਹੀਂ।
ਫਗਵਾੜਾ ਨਗਰ ਨਿਗਮ ਚੋਣਾਂ ਨੂੰ ਲੈ ਕੇ ਇਸ ਟਾਈਮ ਅਸੀਂ ਪਹੁੰਚੇ ਹਾਂ ਫਗਵਾੜਾ ਦੀ ਹੌਟ ਸੀਟ ਵਜੋਂ ਜਾਣੀ ਜਾਂਦੀ ਹਦੀਆਬਾਦ ਦੀ ਵਾਰਡ ਨੰਬਰ ਛਿਆਲੀ, ਅ, ਗੁਰਦੀਪ ਦੀਪਾ ਦੀ ਸੀਟ ਜਿਹੜੀ ਆ, ਤੇ ਕਿਉਂਕਿ ਪੂਰੇ ਫਗਵਾੜਾ ਦੀ ਜਿਹੜੀ ਨਿਗਾਹ ਆ ਉਹ ਇਸ ਸੀਟ ਤੇ, ਖਾਸ ਕਰ ਹਦੀਆਬਾਦ ਉੱਤੇ ਜਿਹੜੀ ਆ ਉਹ ਖਾਸ ਤੌਰ ਤੇ ਰਹਿਣ ਵਾਲੀ ਆ। ਤੇ ਇਹਨਾਂ ਨਾਲ ਗੱਲ ਕਰਦੇ ਆ ਕਿਸ ਤਰੀਕੇ ਨਾਲ ਇਹਨਾਂ ਦੀ ਕੰਪੇਨਿੰਗ ਚੱਲ ਰਹੀ ਹੈ, ਕੀ ਆਪਣੇ ਇਲਾਕੇ ਲਈ ਕਰ ਚੁੱਕੇ ਨੇ, ਕੀ ਕਰਨ ਵਾਲੇ ਨੇ, ਜਾਂ ਹੋਰ ਜੋ ਵਿਵਾਦ ਜਾਂ ਹੋਰ ਚੀਜ਼ਾਂ ਉੱਠ ਰਹੀਆਂ ਨੇ ਉਹਨਾਂ ਦੇ ਬਾਰੇ ਡਿਸਕਸ ਕਰਾਂਗੇ। ਪਹਿਲਾਂ ਤਾਂ ਕਿੱਦਾਂ ਦੀ ਕੰਪੇਨਿੰਗ ਚੱਲ ਰਹੀ ਹੈ ਜੀ?
ਧੰਨਵਾਦ ਬਸਰਾ ਜੀ। ਕੰਪੇਨ ਬਹੁਤ ਵਧੀਆ ਚੱਲ ਰਹੀ ਹੈ। ਅੱਜ ਅਸੀਂ ਡਾਕਟਰ ਇਸ਼ਾਂਕ ਚੱਬੇਵਾਲ, ਜੋ ਐਮਐਲਏ ਨੇ ਸਾਡੇ ਆਮ ਆਦਮੀ ਪਾਰਟੀ ਦੇ, ਉਹ ਅੱਜ ਆਏ ਸੀ ਵਾਰਡ ਦੇ ਵਿੱਚ। ਬਹੁਤ ਵਧੀਆ ਕੰਪੇਨ, ਬਹੁਤ ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਆ ਔਰ ਲੋਕ ਇੱਕੀ ਤਰੀਕ ਸਵੇਰ ਦਾ ਇੰਤਜ਼ਾਰ ਕਰ ਰਹੇ ਨੇ ਕਿ ਆਪਾਂ ਇੱਕੀ ਤਰੀਕ ਸਵੇਰ ਨੂੰ ਵੋਟ ਪਾ ਕੇ ਔਰ ਸ਼ਾਮ ਨੂੰ ਪੰਜ ਵਜੇ ਤੱਕ ਆਪਣਾ ਅਸੀਂ ਐਮਸੀ ਚੁਣ ਲਈਏ।
ਅ, ਬਹੁਤ ਵਾਰੀ ਇਦਾਂ ਹੁੰਦਾ ਹੈ ਕਿ ਜੇ ਸਰਕਾਰਾਂ ਵੀ ਬਦਲਦੀਆਂ ਨੇ, ਜੇ ਦਸ ਸਾਲ ਕੋਈ ਸਰਕਾਰ ਰਹਿ ਗਈ ਤਾਂ ਐਂਟੀ ਵੋਟਰ ਸ਼ੁਰੂ ਹੋ ਜਾਂਦੀ ਆ, ਬਹੁਤ ਕੁਝ ਹੁੰਦਾ। ਤੁਸੀਂ ਵੀ ਦੋ ਵਾਰੀ ਜਿੱਤ ਚੁੱਕੇ ਹੋ ਤੇ ਉਸ ਤੋਂ ਬਾਅਦ ਇਹ ਜਦੋਂ ਥਰਡ ਟਰਮ ਆ ਰਹੀ ਆ, ਇਹਦੇ ਵਿੱਚ ਕਿੱਦਾਂ ਲੱਗਦਾ ਜੋ ਤੁਸੀਂ ਗਰਾਊਂਡ ਦੇ ਉੱਤੇ ਜਾਂਦੇ ਆ, ਲੋਕ ਮਿਲਦੇ ਨੇ, ਇਹ ਕਿੰਨਾ ਕੁ ਕੋ- ਕਿਸੇ ਗੁੱਸੇ ਵਾਲੇ ਵੀ ਮਿਲਦੇ ਨੇ ਵੀ ਦਸ ਸਾਲ 'ਚ ਕੀਤਾ ਕੁਛ ਕਿ ਨਹੀਂ ਕੀਤਾ, ਇਦਾਂ ਦੀਆਂ ਗੱਲਾਂ ਵੀ ਹੁੰਦੀਆਂ ਹੋਣੀਆਂ?
ਨਹੀਂ, ਗੁੱਸੇ ਵਾਲੇ ਤਾਂ ਮੇਰੇ ਵਾਰਡ ਦੇ ਵਿੱਚ ਗੁੱਸੇ ਵਾਲੇ ਹੈ ਨਹੀਂ ਮੇਰੇ ਨਾਲ। ਉਹਦਾ ਕਾਰਨ ਕੀ ਹੈ ਕਿ ਮੈਂ ਲਗਾਤਾਰ ਦਸ ਸਾਲ ਤੋਂ ਲੋਕਾਂ ਦੇ ਵਿੱਚ ਰਿਹਾ ਔਰ ਜਿੱਥੇ ਡਿਵੈਲਪਮੈਂਟ ਦਾ ਥੋੜ੍ਹਾ ਜਿਹਾ ਕੰਮ ਕਿਤੇ ਰੁਕਦਾ ਵੀ ਸੀਗਾ, ਉੱਥੇ ਅਸੀਂ ਹੋਰ ਦੁੱਖ ਸੁੱਖ ਦੇ ਲੋਕਾਂ ਦੇ ਵਿੱਚ ਖੜ੍ਹੇ ਹੋ ਜਾਂਦੇ ਸੀ। ਕਿਸੇ ਨੂੰ ਕੋਈ ਤਕਲੀਫ ਹੋਈ, ਕਿਤੇ ਥਾਣਾ ਕਚਹਿਰੀ ਕਿਸੇ ਦਾ ਕੋਈ ਝਗੜਾ ਹੋ ਗਿਆ, ਉਹਦੇ ਨਾਲ ਹਮੇਸ਼ਾ ਮੋਢੇ ਨਾਲ ਮੋਢਾ ਲਾ ਕੇ, ਦਿਲ ਨਾਲ ਦਿਲ ਮਿਲਾ ਕੇ, ਕਦਮ ਨਾਲ ਕਦਮ ਮਿਲਾ ਕੇ ਹਮੇਸ਼ਾ ਲੋਕਾਂ ਨਾਲ ਤੁਰਦੇ ਰਹੇ ਹਾਂ। ਇਸ ਕਰਕੇ ਲੋਕ ਅੱਜ ਵੀ ਅ, ਸਾਡੇ ਨਾਲ ਨੇ। ਔਰ ਜਿੱਥੇ ਡਿਵੈਲਪਮੈਂਟ ਦੀ ਗੱਲ ਰਹੀ, ਡਿਵੈਲਪਮੈਂਟ ਥੋੜ੍ਹਾ ਜਿਹਾ ਅ, ਵਿੱਚ ਮੱਧਮ ਹੋਇਆ ਸੀ ਇਲੈਕਸ਼ਨ ਤੋਂ ਬਾਅਦ, ਪਰ ਹੁਣ ਸਾਰਾ ਉਹ ਕੰਮ ਜਿਹੜਾ ਮੇਰਾ ਰਹਿੰਦਾ ਸੀਗਾ, ਉਹ ਸੜਕਾਂ ਸੀਗੀਆਂ, ਚੌਂਕ ਦਾ ਇੱਕ ਨਵੀਨੀਕਰਨ ਕੀਤਾ ਸੀਗਾ, ਪਾਰਕ ਦੇ ਵਿੱਚ ਜਿਮ ਲਾਉਣਾ ਸੀਗਾ ਔਰ ਲਾਈਟ ਲਾਉਣੀ ਸੀ ਇੱਕ ਵੱਡੀ ਹਾਈ ਮਾਸਟ, ਉਹ ਲਾ- ਸਾਰਾ ਕੰਮ ਚੱਲ ਰਿਹਾ ਔਰ ਬਹੁਤ ਵਧੀਆ ਅ, ਮੇਰੀ ਇੱਥੇ ਡਿਵੈਲਪਮੈਂਟ ਦਾ ਜਿਹੜਾ ਕੰਮ ਆ ਉਹ ਕਦੀ ਰੁਕਿਆ ਨਹੀਂ ਆ।
ਲਗਭਗ ਚੌਦਾਂ ਪੰਦਰਾਂ ਸਾਲ ਹੋ ਗਏ ਤੁਹਾਨੂੰ ਜਿਹੜਾ ਆ ਇੱਥੇ ਐਮਸੀ ਬਣਿਆ ਨੂੰ, ਤੇ ਕੀ ਫੀਲ ਹੁੰਦਾ ਕਿ ਕੋਈ ਇਦਾਂ ਦੇ ਕੰਮ, ਜਿਹੜਾ ਕੰਮ ਤੁਸੀਂ ਕਹਿ ਕੇ ਕਿ ਮੈਨੂੰ ਬੜਾ ਮਾਣ ਮਹਿਸੂਸ ਹੁੰਦਾ ਕਿ ਆਹ ਏਰੀਏ ਦਾ ਕੰਮ ਕਰਤਾ, ਤੁਸੀਂ ਇੱਕ ਥੱਪੜ ਕੇ ਜਿਹੜੀ ਚੀਜ਼ ਉਹ ਕਹਿ ਸਕਦੇ ਹੋ?
ਹਾਂ, ਇੱਕ ਥੱਪੜਨ ਵਾਲੀ ਗੱਲ ਹੈਗੀ ਆ। ਅ, ਸਭ ਤੋਂ ਵੱਡਾ ਮੇਰਾ ਜਿਹੜਾ ਕੰਮ ਹੋਇਆ ਸੀ, ਉਹ ਸੇਵਾ ਕੇਂਦਰ ਹਦੀਆਬਾਦ ਚੌਂਕ ਦੇ ਵਿੱਚ ਮੈਂ ਲੈ ਕੇ ਆਇਆ ਸੀ। ਉਹ ਮੇਰੀ ਬਹੁਤ ਵੱਡੀ ਇੱਕ ਉਪਲਬਧੀ ਸੀ। ਔਰ ਦੂਸਰਾ ਗ੍ਰੀਨਲੈਂਡ ਸਾਡੇ ਇੱਕ ਇੱਥੇ ਮੁਹੱਲਾ ਆ, ਜਿਹਦੇ ਵਿੱਚ ਕੋਈ ਵੀ ਨਾ ਸੜਕ ਸੀ, ਨਾ ਪਾਣੀ ਨਹੀਂ, ਨਾ ਪਾਣੀ ਨਾ ਸੀਵਰੇਜ। ਅੱਜ ਹੰਡਰਡ ਪਰਸੈਂਟ ਪਾਣੀ, ਹੰਡਰਡ ਪਰਸੈਂਟ ਸੀਵਰੇਜ, ਹੰਡਰਡ ਪਰਸੈਂਟ ਲਾਈਟਾਂ, ਹੰਡਰਡ ਪਰਸੈਂਟ ਸੜਕਾਂ ਉਹਦੇ ਵਿੱਚ ਬਣ ਚੁੱਕੀਆਂ। ਔਰ ਮੇਰਾ ਵਾਰਡ ਫਗਵਾੜੇ ਦਾ ਇੱਕ ਇੱਦਾਂ ਦਾ ਵਾਰਡ ਆ ਜਿਹਦੇ ਵਿੱਚ ਸੌ ਪ੍ਰਤੀਸ਼ਤ ਸਾਰੇ ਹੀ ਕੰਮ ਹੋ ਚੁੱਕੇ ਨੇ, ਜਿਹਦੇ ਵਿੱਚ ਪਾਣੀ, ਸੀਵਰੇਜ, ਲਾਈਟਾਂ ਔਰ ਸੜਕਾਂ ਹਨ।
ਸੌ ਪਰਸੈਂਟ ਆਪਾਂ ਕਹਿ ਦਿੰਨੇ ਆ, ਲੇਕਿਨ ਕਦੀ ਵੀ ਕੰਮ ਮੇਰੇ ਹਿਸਾਬ ਨਾਲ ਨਹੀਂ ਮੁੱਕਦੇ। ਫਿਰ ਵੀ ਬਹੁਤ ਸਾਰੇ ਕੰਮ ਹੋਣਗੇ ਜਿਹੜੇ ਹੋਣ ਵਾਲੇ ਆ। ਜੇ ਤੁਸੀਂ ਕੰਮ ਸਾਰੇ ਕਰ ਦਿੱਤੇ ਆ ਤੇ ਕੀ ਕਹਿੰਦੇ ਲੋਕਾਂ ਨੂੰ, ਕਿਹੜਾ ਕੰਮ ਮੈਂ ਕਰਵਾਉਂਗਾ?
ਨਹੀਂ, ਨਵੇਂ ਕੰਮ ਅ, ਮੇਰੇ ਇੱਕ ਨਕੋਦਰ ਰੋਡ ਤੇ ਜਗ੍ਹਾ ਆ, ਉਹ ਥੋੜਾ ਕਿਸੇ ਦਾ ਉਹ ਡਿਸਪਿਊਟ ਹੋ ਗਿਆ ਸੀ, ਕੇਸ ਹੋ ਗਿਆ ਸੀ, ਉਹ ਪਈ ਆ। ਉਹਦੇ ਵਿੱਚ ਮੈਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਪਾਰਕ ਬਣਾਉਣਾ ਚਾਹੁੰਦਾ, ਜਿਹਦੇ ਵਿੱਚ ਮੈਂ ਅ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਔਰ ਸੁਖਦੇਵ ਜੀ ਦੇ ਬੁੱਤ ਲਾ ਕੇ ਮੈਂ ਫਗਵਾੜਾ ਨੂੰ ਸਮਰਪਣ ਕਰਨਾ ਚਾਹੁੰਦਾ। ਕਿਉਂ? ਉਹਦਾ ਕਾਰਨ ਆ ਕਿ ਮੈਂ ਹਮੇਸ਼ਾ ਹੀ ਉਹਨਾਂ ਨੂੰ ਆਪਣਾ ਆਈਡੀਅਲ ਮੰਨਦਾ ਰਿਹਾ ਔਰ ਇਹ ਚਾਹੁੰਦਾ ਹਾਂ ਕਿ ਫਗਵਾੜੇ ਦੇ ਵਿੱਚ ਕਿਤੇ ਵੀ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਜੀ ਔਰ ਸੁਖਦੇਵ ਜੀ ਦਾ ਬੁੱਤ ਨਹੀਂ ਹੈਗਾ। ਔਰ ਮੈਂ ਇਹ ਜਿਹੜਾ ਮੇਰਾ ਅਗਲਾ ਜਿਹੜਾ ਪ੍ਰੋਗਰਾਮ ਹੋਊਗਾ, ਉਹ ਇਹ ਹੋਊਗਾ।
ਇਹੋ ਜਿਹਾ ਕੀ ਆ ਕਿ ਜਦੋਂ ਸ਼ਹਿਰ ਦੇ ਵਿੱਚ ਬਾਜ਼ਾਰਾਂ ਦੇ ਵਿੱਚ ਗੱਲਾਂ ਹੁੰਦੀਆਂ ਤੇ ਨਾਲ ਗੱਲ ਇਹ ਚੱਲਦੀ ਆ, ਉਹ ਦੀਪੇ ਦੇ ਵਾਰਡ ਦਾ ਕੀ ਹਾਲ ਆ, ਉੱਥੇ ਕੀ ਪੋਜੀਸ਼ਨ ਆ, ਕੌਣ ਅੱਗੇ ਜਾ ਰਿਹਾ, ਕਿਹੜਾ ਕਿਹੜਾ ਕੈਂਡੀਡੇਟ ਕਿਹੜਾ, ਬੜੀ ਚਰਚਾ ਹੁੰਦੀ ਆ। ਤੇ ਜੇ ਆਪਾਂ ਕਹਿ ਸਕਦੇ ਹਾਂ ਕਿ ਤੁਹਾਡੇ ਮੂਹਰੇ ਜਿਹੜੇ ਕੈਂਡੀਡੇਟ ਨੇ ਉਹ ਵੀ ਮੇਅਰ ਦੀ ਬੇਟੀ ਹੈ, ਸਾਬਕਾ ਮੇਅਰ ਦੀ, ਤੇ ਇੱਕ ਪੋਲੀਟੀਕਲ ਪਰਿਵਾਰ ਚੋਂ ਨੇ, ਕਿ ਸਾਰੇ ਦਾਅ ਪੇਚ ਉਹਨਾਂ ਨੂੰ ਵੀ ਆਉਂਦੇ ਹੁੰਦੇ ਆ, ਤੁਹਾਨੂੰ ਵੀ ਆਉਂਦੇ ਨੇ। ਕਿਸ ਤਰੀਕੇ ਦਾ ਐਤਕੀ ਜਿਹੜਾ ਮੁਕਾਬਲਾ ਚੱਲ ਰਿਹਾ? ਫਿਰ ਕਾਂਗਰਸ ਤੋਂ ਜਿਹੜੇ ਨੇ ਉਹ ਵੀ ਪੁਰਾਣੇ ਸਿਆਸਤਦਾਨ ਨੇ।
ਦੇਖੋ, ਦਾਅ ਪੇਚ ਤਾਂ ਸਾਰਿਆਂ ਨੂੰ ਹੀ ਆਉਂਦੇ ਨੇ, ਪਰ ਮੈਨੂੰ ਦਾਅ ਪੇਚ ਨਹੀਂ ਆਉਂਦੇ। ਮੈਨੂੰ ਕੰਮ ਕਰਨਾ ਆਉਂਦਾ ਔਰ ਕੰਮ ਵੀ ਇਮਾਨਦਾਰੀ ਨਾਲ। ਅ, ਬਸਰਾ ਜੀ, ਮੇਰੀ ਸਿਰਫ ਤੇ ਸਿਰਫ ਇੱਕੋ ਹੀ ਖਾਸੀਅਤ ਆ ਕਿ ਜਿਹੜੀ ਮੈਂ ਜਦੋਂ ਵੀ ਮੈਂ- ਜਦੋਂ ਦਾ ਮੈਂ ਰਾਜਨੀਤਿਕ ਪਾਰਟੀ 'ਚ ਆਇਆ, ਜਦੋਂ ਦਾ ਮੈਂ ਰਾਜਨੀਤੀ ਸ਼ੁਰੂ ਕੀਤੀ ਆ, ਇਮਾ- ਇਮਾਨਦਾਰੀ ਨਾਲ ਕੰਮ ਕੀਤਾ। ਔਰ ਮੈਂ ਹਮੇਸ਼ਾ ਹੀ ਲੋਕਾਂ ਨੂੰ ਇਹ ਕਹਿਣਾ, ਆਪਣੇ ਭਾਸ਼ਣ 'ਚ ਵੀ, ਇੰਟਰਵਿਊ 'ਚ ਵੀ, ਕਿਤੇ ਵੀ ਮੈਨੂੰ ਕੋਈ ਪੁੱਛ ਲਵੇ ਕਿ ਕੋਈ ਇੱਕ ਬੰਦਾ ਵੀ ਮੈਨੂੰ ਕਹੇ ਕਿ ਮੈਂ ਕਿਸੇ ਕੋਲੋਂ ਪੈਸੇ ਲੈ ਕੇ ਕੰਮ ਕਰਾਇਆ, ਤੇ ਮੈਂ ਇਲੈਕਸ਼ਨ ਲੜਨ ਦੇ ਪ- ਪਿੱਛੇ ਹੋ ਜਾਵਾਂਗਾ, ਇਲੈਕਸ਼ਨ ਨਹੀਂ ਲੜੂੰਗਾ। ਔਰ ਜਿੱਥੇ ਅ, ਮੇਅਰ ਦੀ ਬੇਟੀ ਦੀ ਗੱਲ ਕਰਦੇ ਆ, ਉਹ ਠੀਕ ਹੈ, ਉਹ ਨਵੇਂ ਨੇ, ਇਲੈਕਸ਼ਨ ਲੜਨਾ ਹਰ ਬੰਦੇ ਦਾ ਅਧਿਕਾਰ ਹੈ, ਉਹ ਆਪਣਾ ਲੜਨ, ਮੈਂ ਆਪਣਾ ਲੜਨਾ। ਪਰ ਮੈਂ ਉਹਨਾਂ ਨੂੰ ਇੱਕ ਗੱਲ ਜ਼ਰੂਰ ਕਵਾਂਗਾ, ਉਹਨਾਂ ਨੇ ਲਿਖਿਆ ਆਪਣੇ ਬੋਰਡ ਦੇ ਵਿੱਚ ਦਲ ਬਦਲੂ ਨੂੰ ਅ, ਚੋਟ ਤੇ ਆਪਣੀ ਧੀ ਨੂੰ ਵੋਟ। ਪਹਿਲੀ ਗੱਲ ਤਾਂ ਸਾਡੇ ਧੀ ਨਹੀਂ, ਇੱਥੇ ਦੀ ਨੂੰਹ ਆ, ਸਾਡੀ ਨੂੰਹ ਹੈ ਹਦੀਆਬਾਦ ਦੀ। ਔਰ ਦਲ ਬਦਲ ਦੀ ਗੱਲ ਕਰਦਾ, ਮੈਂ ਦਲ ਬਦਲਿਆ ਲੋਕਾਂ ਦੇ ਸਾਹਮਣੇ। ਮੈਂ ਦਲ ਬਦਲਿਆ ਇਸ ਕਰਕੇ ਕਿ ਮੇਰੇ ਲੋਕਾਂ ਦੇ ਜਿਹੜੇ ਕੰਮ ਰੁਕੇ ਸੀ ਉਹ ਹੋ ਜਾਣ।
ਮੈਂ ਆਪਣੇ ਵਾਰਡ ਦੇ ਵਿਕਾਸ ਕਰਾਉਣਾ ਚਾਹੁੰਦਾ ਸੀ। ਲੋਕ ਕੰਮ ਨੂੰ ਪਸੰਦ ਕਰਦੇ ਆ, ਚੰਮ ਨੂੰ ਨਹੀਂ ਪਸੰਦ ਕਰਦੇ। ਮੈਨੂੰ ਕਿਸੇ ਨੇ ਪਸੰਦ ਨਹੀਂ ਕਰਨਾ, ਮੇਰੇ ਕੰਮ ਹੋਣਗੇ ਤਾਂ ਮੈਨੂੰ ਸਾਰੇ ਲੋਕ ਪਸੰਦ ਕਰਨਗੇ। ਜਿੱਥੇ ਗੱਲ ਆਈ ਦਲ ਬਦਲ ਦੀ, ਮੈਂ ਦਲ ਬਦਲਿਆ, ਮੈਂ ਆਪਣੇ ਮੂੰਹ ਮੰਨਦਾ ਕਿ ਮੈਂ ਦਲ ਬਦਲਿਆ, ਪਰ ਮੈਂ ਕਦੀ ਵੀ ਕਿਸੇ ਦੇ ਪਿੱਠ ਤੇ ਛੁਰਾ ਨਹੀਂ ਮਾਰਿਆ। ਇਹ ਲੋਕਾਂ ਨੇ ਪਿੱਠ ਤੇ ਛੁਰੇ ਮਾਰੇ। ਰਜੇਸ਼ ਬਾਘਾ ਨੇ ਜਦੋਂ ਇਲੈਕਸ਼ਨ ਲੜਿਆ, ਇਹਨਾਂ ਨੇ ਵੋਟਾਂ ਕਾਂਗਰਸ ਨੂੰ ਪਾਈਆਂ। ਜਦੋਂ ਵਿਜੇ ਸਾਂਪਲੇ ਨੇ ਇਲੈਕਸ਼ਨ ਲੜਿਆ, ਇਹਨਾਂ ਨੇ ਵੋਟਾਂ ਕਾਂਗਰਸ ਨੂੰ ਪਾਈਆਂ। ਦਲ ਬਦਲ ਨਾਲੋਂ ਛੁਰਾ ਮਾਰਨਾ ਵਧੀਆ ਆ। ਤੁਸੀਂ ਆਪ ਦੱਸੋ ਕਿ ਛੁਰਾ ਪਿੱਠ ਦੇ ਪਿੱਛੇ ਮਾਰਿਆ ਉਹ ਮਾੜਾ ਕਿ ਜੇ ਦਲ ਬਦਲ ਲਿਆ ਸਾਹਮਣੇ ਕੰਮ ਲਈ, ਲੋਕਾਂ ਦੇ ਕੰਮ ਲਈ। ਔਰ ਲੋਕਾਂ ਦੇ ਵਿੱਚ ਮੈਂ ਜਦੋਂ ਹੁਣ ਗਿਆ, ਮੈਂ ਲੋਕਾਂ ਨੂੰ ਪੁੱਛਿਆ ਕਿ ਮੈਂ ਆਹ ਕੀਤਾ ਕੰਮ, ਲੋਕ ਉਹ ਕਹਿੰਦੇ ਤੇਰਾ ਚੋਣ ਨਿਸ਼ਾਨ ਫੁੱਲ ਹੋਵੇ, ਤੇਰਾ ਚੋਣ ਨਿਸ਼ਾਨ ਝਾੜੂ ਹੋਵੇ, ਤੇਰਾ ਚੋਣ ਨਿਸ਼ਾਨ ਚੰਦ ਤਾਰਾ ਵੀ ਹੋਵੇ, ਸਾਨੂੰ ਕੋਈ ਮਤਲਬ ਨਹੀਂ। ਸਾਨੂੰ ਸਿਰਫ ਤੇ ਸਿਰਫ ਉਹ ਬੰਦਾ ਚਾਹੀਦਾ ਜਿਹਨੇ ਸਾਡੇ ਕੰਮ ਕਰਾਏ ਆ, ਜਿਹੜਾ ਸਾਡੇ ਦਿਨ ਰਾਤ ਸਾਡੇ ਨਾਲ ਖੜਿਆ। ਔਰ ਬਸਰਾ ਜੀ, ਆਪਣੀ ਤਾਂ ਇੱਕੋ ਹੀ ਆਦਤ ਆ, ਜਿੱਥੇ ਖੜ ਗਏ ਉੱਥੇ ਅੜ ਗਏ, ਚਾਹੇ ਜੋ ਮਰਜ਼ੀ ਹੋ ਜਾਏ। ਨੌ ਪਰਚੇ ਵੀ ਹੋ ਗਏ ਤਾਂ ਵੀ ਪਿੱਛੇ ਨਹੀਂ ਹੋਏ ਔਰ ਉਸ ਗੱਲ ਚੋਂ ਵੀ ਨਿਕਲੇ ਆ ਔਰ ਸੈਸ਼ਨ ਨੇ ਬਰੀ ਕੀਤਾ ਮੈਨੂੰ ਉਸ ਗੱਲਾਂ ਚੋਂ। ਫਸਾਉਣਾ ਚਾਹੁੰਦੇ ਸੀ, ਦੱਬਣਾ ਚਾਹੁੰਦੇ ਸੀ। ਔਰ ਜੋ ਸਾਡੇ ਸਰਦਾਰ ਭਗਵੰਤ ਸਿੰਘ ਮੁੱਖ ਮੰਤਰੀ ਨੇ, ਉਹਨਾਂ ਦਾ ਤਾਂ ਗਾਣਾ ਹੀ ਇੱਕ ਆ, ਜਦੋਂ ਵੀ ਕਿਤੇ ਜਾਂਦੇ ਆ, ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ, ਦੱਬਦਾ ਕਿੱਥੇ ਆ, ਉਹੀ ਸਾਡੇ ਤੇ ਆ, ਦੱਬਣ ਨੂੰ ਫਿਰਦੇ ਸੀ, ਦੱਬਣਾ ਨਹੀਂ। ਔਰ ਅੱਜ ਵਾਰਡ ਦੇ ਵਿੱਚ ਮੇਰੇ ਪੂਰਾ ਜ਼ੋਰ ਲੱਗਾ ਆ। ਕਦੀ ਮੈਡਮ ਜੀ ਆ ਰਹੇ ਆ, ਕਦੀ ਸਾਹਿਬ ਜੀ ਆ ਰਹੇ ਆ, ਕਦੀ ਮੇਅਰ ਸਾਹਿਬ ਆ ਰਹੇ ਆ, ਕਦੀ ਕੋਈ ਆ ਰਿਹਾ। ਮਤਲਬ ਇੰਨਾ ਮੇਰੇ ਲੋਕਾਂ ਨੂੰ, ਇੰਨਾ ਮੇਰੇ ਵੋਟਰ ਸਪੋਰਟਰ ਨੂੰ, ਇੰਨੇ ਦੋਸਤਾਂ ਨੂੰ ਤੰਗ ਕੀਤਾ ਜਾ ਰਿਹਾ, ਤੁਸੀਂ ਜਾਣਾ ਨਹੀਂ, ਸਾਡਾ ਦੁਸ਼ਮਣ ਆ, ਦੁਸ਼ਮਣ ਦੇ ਸਾਡੇ ਜਾਣਾ ਹੋਵੇ, ਸਾਡੇ ਨਾਲ ਲੜਾਈ ਹੋ ਗਈ, ਤੁਹਾਡੇ ਨਾਲ ਲੜਾਈ ਹੋ ਗਈ। ਔਰ ਇੱਕ ਮੇਰੇ ਦੋਸਤ, ਮੇਰਾ ਦੋਸਤ ਆ, ਬਹੁਤ ਵਧੀਆ ਦੋਸਤ ਆ, ਉਹਨੂੰ ਫੋਨ ਕੀਤਾ ਗਿਆ ਔਰ ਉਹਨੇ ਇਹ ਕਹਿ ਤਾ ਕਿ ਮੈਂ ਜੋ ਮਰਜ਼ੀ ਹੋ ਜਾਵੇ ਮੈਂ ਉਹਨੂੰ ਨਹੀਂ ਛੱਡ ਸਕਦਾ, ਜੋ ਮਰਜ਼ੀ ਹੋ, ਜੋ ਮਰਜ਼ੀ ਕਰਨਾ ਕਰ ਲਓ। ਔਰ ਮੈਨੂੰ ਅੱਜ ਪਤਾ ਲੱਗਾ, ਮੈਂ ਉਹਨਾਂ ਨੂੰ ਇਹ ਤੁਹਾਡੇ ਜ਼ਰੀਏ ਮੈਸੇਜ ਦੇਣਾ ਚਾਹੁੰਦਾ, ਐਦਾਂ ਦੇ ਕੰਮ ਨਾ ਕਰੋ, ਕੰਮ ਕਰੀਏ ਆਪਾਂ, ਕੰਮ ਕਰਕੇ ਦਿਖਾਈਏ, ਫਿਰ ਮੈਨੂੰ ਜੋ ਮਰਜ਼ੀ ਕਰੋ। ਪਰ ਆ ਜਿਹੜੇ ਧਮਕੀਆਂ ਦੇ ਕੇ ਲੋਕਾਂ ਨੂੰ ਕਹਿਣਾ ਕਿ ਤੂੰ ਉੱਥੇ ਜਾਈ ਨਾ, ਉੱਥੇ ਆਹ ਨਾ ਕਰੀ, ਤੇਰੇ ਦੋਸਤ ਤਿੰਨ ਰਹਿੰਦੇ, ਉਹਨਾਂ ਨੂੰ ਉਲਟ ਵੋਟ ਪਵਾ, ਐਦਾਂ ਦੇ ਕੰਮ ਨਹੀਂ ਕਰਨੇ ਚਾਹੀਦੇ।
ਤੁਹਾਨੂੰ ਤਾਂ ਲੱਗਦਾ ਹੈ ਕਿ ਜਿਹੜੇ ਸਾਡੇ ਵਰਗੇ ਸਾਂਝੇ ਜਾਂ ਇਹ ਕਹਿ ਲਓ ਕਿ ਬਹੁਤ ਸਾਰੇ ਸੱਜਣ ਮਿੱਤਰ, ਸਾਡੀ ਵੀ ਕਈ ਵਾਰੀ ਪੋਜੀਸ਼ਨ ਇਦਾਂ ਦੀ ਹੋ ਜਾਂਦੀ ਆ ਕਿ ਦੋ ਹੀ ਕੈਂਡੀਡੇਟ ਜਿਹੜੇ ਹੁੰਦੇ ਆ ਉਹ ਕਲੋਜ਼ ਹੁੰਦੇ ਆ, ਦੋਨਾਂ ਨਾਲ ਯਾਰੀ ਦੋਸਤੀ ਹੁੰਦੀ ਆ, ਕਿ ਬੜਾ ਮੁਸ਼ਕਲ ਹੋ ਜਾਂਦਾ ਡਿਸੀਜਨ ਲੈਣਾ ਕਿ ਕਿਹਦੇ ਨਾਲ ਚੱਲਣਾ, ਕੀ ਕਰਨਾ?
ਉਹਦੇ ਵਿੱਚ ਬਸਰਾ ਜੀ ਦੇਖੋ, ਮੁਸ਼ਕਲ ਹੁੰਦੀ ਆ, ਮੈਨੂੰ ਵੀ ਪਤਾ, ਪਰ ਉਹਦੇ ਵਿੱਚ ਆਪਾਂ ਨੂੰ ਇਹ ਦੇਖਿਆ ਜਾਂਦਾ ਕਿ ਆਪਾਂ ਐਮਸੀ ਚੁਣਦੇ ਕਿਉਂ ਆ। ਆਪਾਂ ਐਮਸੀ ਚੁਣਦੇ ਆ ਕੰਮਾਂ ਲਈ, ਆਪਾਂ ਐਮਸੀ ਚਾਹੁੰਦੇ ਆ ਡਿਵੈਲਪਮੈਂਟ ਲਈ, ਆਪਾਂ ਐਮਸੀ ਚਾਹੁੰਦੇ ਆ ਦੁੱਖ ਸੁੱਖ ਲਈ ਸਾਡੇ ਬੰਦਾ ਸਭ ਤੋਂ ਪਹਿਲਾਂ ਕਿਹੜਾ ਖੜਦਾ। ਆਪਾਂ ਇਹ ਚੁਣਦੇ ਆ ਨਾ ਕਿ ਸਾਡੇ ਦੁੱਖ ਸੁੱਖ 'ਚ ਖੜਨ ਵਾਲਾ। ਜੇ ਆਪਾਂ ਇਹ ਦੇਖ ਕੇ ਚੁਣਨਾ ਕਿ ਇਹਦੀ ਕਾਸਟ ਕਿਹੜੀ ਆ, ਇਹਦੀ ਜਾਤ ਕੀ ਆ, ਇਹਦਾ ਪਰਿਵਾਰ ਕੀ ਆ, ਇਹਦਾ ਰਾਜਨੀਤਿਕ ਪਿਛੋਕੜ ਹੈਗਾ ਕਿ ਨਹੀਂ ਹੈਗਾ, ਇਹਦੇ ਘਰ ਚੋਂ ਕੋਈ ਪ੍ਰਧਾਨ ਹੈਗਾ ਸੀ ਜਾਂ ਮੇਅਰ ਹੈਗਾ ਸੀ ਜਾਂ ਐਮਐਲਏ ਹੈਗਾ ਸੀ ਜਾਂ ਮੰਤਰੀ ਹੈਗਾ ਸੀ ਜਾਂ ਐਮਪੀ, ਇਹ ਦੇਖ ਕੇ ਤਾਂ ਕਦੀ ਵੀ ਨਹੀਂ ਚੁਣਨਾ ਚਾਹੀਦਾ। ਸਿਰਫ ਤੇ ਸਿਰਫ ਉਹਦੀ ਇਮਾਨਦਾਰੀ, ਉਹਦੇ ਕੰਮ ਕਰਨ ਦਾ ਢੰਗ ਇਹ ਦੇਖਣਾ ਚਾਹੀਦਾ। ਇਸ ਕਰਕੇ ਮੈਂ ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਕੰਮ ਦੇਖੋ, ਕੰਮ ਦੇਖੋ, ਚੰਮ ਨਾ ਦੇਖੋ।
ਅਹ ਗੁਰਦੀਪ ਦੀਪਾ ਕੀ ਆਪਣੇ ਵਾਰਡ ਦੇ ਵਿੱਚ ਜਿਹੜੀ ਹੈ ਕੰਪੇਨਿੰਗ ਤਾਂ ਕਰਦੇ ਕਰਦੇ ਆ, ਅਲੱਗ-ਅਲੱਗ ਵਾਰਡਸ ਦੇ ਵਿੱਚ ਉਹ ਹੋਰ ਵੀ ਡਿਮਾਂਡ ਆਉਂਦੀ ਹੋਣੀ ਆ ਕਿ ਦੀਪਾ ਜੀ ਇੱਕ ਦਿਨ ਸਾਡੇ ਵੀ ਆ ਜਾਓ, ਕਿ ਇਦਾਂ ਵੀ ਚੱਲਦਾ ਹੈ?
ਬਹੁਤ ਅ, ਜਦ ਤੱਕ ਇਲੈਕਸ਼ਨ ਨਹੀਂ ਅਨਾਉਂਸ ਹੋਇਆ ਸੀ, ਮੈਂ ਹਰੇਕ ਮੀਟਿੰਗ ਆਪਣੀ ਅਟੈਂਡ ਕੀਤੀ ਔਰ ਮੀਟਿੰਗਾਂ ਰਖਾਈਆਂ ਵੀ ਔਰ ਮੂਹਰੇ ਹੋ ਕੇ ਕੀਤੀਆਂ ਵੀ, ਪਰ ਜਦੋਂ ਦਾ ਇਲੈਕਸ਼ਨ ਸ਼ੁਰੂ ਹੋ ਗਿਆ, ਮੈਂ ਆਪਣੇ ਵਾਰਡ ਚੋਂ ਕਿਤੇ ਵੀ ਬਾਹਰ ਨਹੀਂ ਗਿਆ। ਔਰ ਮੈਨੂੰ ਮੇਰੇ ਦੋਸਤਾਂ ਦੇ ਜਿਹੜੇ ਬਾਕੀ ਆਲੇ ਦੁਆਲੇ ਵਾਰਡਾਂ 'ਚ ਖੜੇ ਆ, ਸਾਰੇ ਕਹਿੰਦੇ ਆ ਤੂੰ ਸਾਡੇ ਬੋਲ ਕੇ ਜਾਈਂ ਦਸ ਮਿੰਟ, ਪਰ ਉਹ ਦਸ ਮਿੰਟ ਬੋਲਣਾ ਦੋ ਘੰਟੇ ਖਰਾਬ ਕਰਨ ਵਾਲੀ ਗੱਲ ਹੁੰਦੀ ਹੈ। ਇਸ ਕਰਕੇ ਮੈਂ ਵਾਰਡ ਤੋਂ ਕਿਤੇ ਵੀ ਬਾਹਰ ਨਹੀਂ ਜਾ ਰਿਹਾ।
ਤੇ ਅੰਤ ਦੇ ਵਿੱਚ ਕੀ ਆਪਣੇ ਵਾਰਡ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਆ ਕਿ ਗੁਰਦੀਪ ਦੀਪਾ ਨੂੰ ਉਹਨਾਂ ਦੇ ਵਾਰਡ ਵਾਸੀ ਵੋਟ ਕਿਉਂ ਪਾਉਣ, ਇਹੋ ਜਿਹਾ ਕੀ ਉਹਨਾਂ ਵਿੱਚ ਗੁਣ ਆ, ਕਿਉਂ ਵੋਟ ਪਾਈ ਜਾਵੇ?
ਦੇਖੋ, ਮੇਰੇ ਡ- ਕੀਤੇ ਹੋਏ ਕੰਮ ਜਿਹੜੇ ਡਿਵੈਲਪਮੈਂਟ ਦੇ, ਉਹਨਾਂ ਨੂੰ ਦੇਖ ਕੇ ਵੋਟ ਪਾਓ ਮੈਨੂੰ। ਮੈਨੂੰ ਵੋਟ ਪਾਓ ਇਸ ਕਰਕੇ ਕਿ ਮੈਂ ਹਮੇਸ਼ਾ ਹੀ ਤੁਹਾਡੇ ਨਾਲ ਦਿਨ ਰਾਤ ਖੜਾ ਰਿਹਾ। ਮੈਂ ਹਮੇਸ਼ਾ ਹੀ ਜਿੱਥੇ ਕਿਤੇ ਅੜਨ ਵਾਲੀ ਗੱਲ ਵੀ ਹੋਈ ਨਾ ਬਸਰਾ ਜੀ, ਕਿਤੇ ਕਿਸੇ ਅਫਸਰ ਨਾਲ ਵੀ ਅੜਨ ਵਾਲੀ ਗੱਲ ਹੋਈ, ਮੈਂ ਆਪਣੇ ਲੋਕਾਂ ਲਈ ਅੜਿਆ ਔਰ ਉਹਨਾਂ ਦੇ ਕੰਮ ਕਰਾ ਕੇ ਆਇਆ, ਇਮਾਨਦਾਰੀ ਨਾਲ ਕੰਮ ਕੀਤੇ ਆ। ਉਹੀ ਗੱਲ ਦੁਬਾਰਾ ਕਿ ਮੈਂ ਕਿਸੇ ਕੋ ਕਦੀ ਪੰਜੀ ਦਾ ਅਵਾ ਜਵਾ- ਅਵਾਦਾਰ ਨਹੀਂ ਆ, ਕਿਸੇ ਕੋਲ ਪੰਜ ਪੈਸੇ ਵੀ ਨਹੀਂ ਖਾਦੇ, ਕਿਸੇ ਕੋਲ ਚਾਹ ਦਾ ਕੱਪ ਵੀ ਪੀਤਾ ਹੋਵੇ ਕੰਮ ਕਰਾਉਣ ਤੋਂ ਬਾਅਦ। ਤੇ ਮੈਂ ਹਮੇਸ਼ਾ ਹੀ ਇਹ ਕਹਿੰਦਾ ਕਿ ਮੈਨੂੰ ਤੁਸੀਂ ਕਹਿ ਸਕਦੇ ਆ ਔਰ ਮੈਨੂੰ ਵੋਟ ਸਿਰਫ ਤੇ ਸਿਰਫ ਮੇਰੇ ਕੰਮ ਲਈ, ਡਿਵੈਲਪਮੈਂਟ ਦੇ ਕੀਤੇ ਹੋਏ ਕੰਮਾਂ ਲਈ, ਇਮਾਨਦਾਰੀ ਲਈ। ਕਰੋੜਾਂ ਰੁਪਏ ਦੇ ਕੰਮ, ਕਰੋੜਾਂ ਰੁਪਏ ਦੇ, ਲਗਭਗ ਲਗਭਗ ਪੱਚੀ ਕਰੋੜ ਦੇ ਕੰਮ ਮੈਂ ਹਦੀਆਬਾਦ ਚ ਕਰਾਏ। ਹਦੀਆਬਾਦ ਦੀ ਨੁਹਾਰ ਬਦਲੀ ਆ। ਔਰ ਜਿਨ੍ਹਾਂ ਜਿਹੜੇ ਲੋਕ ਪੰਜ ਪੰਜ ਸਾਲ ਮੰਤਰੀਆਂ ਨਾਲ ਰਹੇ ਆ, ਜਿਹੜੇ ਕਹਿੰਦੇ ਮੰਤਰੀ ਜੀ ਆ ਗਏ, ਮੰਤਰੀ ਜੀ ਆ ਗਏ, ਸਾਹਿਬ ਜੀ ਆ ਗਏ, ਜਿਹੜੇ ਲੋਕ ਉਹਨਾਂ ਨਾਲ ਰਹੇ ਆ, ਇੱਕ ਪੈਸਾ ਵੀ ਗਿਣਾ ਦੇਣ, ਇੱਕ ਪੈਸਾ ਵੀ ਗਿਣਾ ਦੇਣ ਕਿ ਹਦੀਆਬਾਦ ਵਿੱਚ ਲੈ ਕੇ ਆਏ ਆ, ਚਾਹੇ ਉਹਨਾਂ ਦਾ ਐਮਐਲਏ ਸੀ, ਚਾਹੇ ਉਹਨਾਂ ਦਾ ਮੰਤਰੀ ਸੀ, ਸੈਂਟਰ ਦੇ ਵਿੱਚ ਮੰਤਰੀ ਸੀ, ਇੱਕ ਪੈਸਾ ਵੀ ਗਿਣਾ ਦੇਣ, ਅੱਜੇ ਘਰ ਬਹਿ ਜਾਊਂਗਾ। ਇੱਕ ਪੈਸਾ ਵੀ ਬ- ਬਸਰਾ ਜੀ ਲੈ ਕੇ ਨਹੀਂ ਆਏ। ਗੱਲਾਂ ਬੜੀਆਂ ਕਰਦੇ ਆ, ਪੰਜੀ ਹਦੀਆਬਾਦ ਤੇ ਨਹੀਂ ਕਿਤੇ ਲਾਈ। ਔਰ ਅੱਜ ਤੁਸੀਂ ਹਦੀਆਬਾਦ ਦੇ ਚੌਂਕ ਦੇਖ ਲਓ, ਹਦੀਆਬਾਦ ਦੀਆਂ ਸੜਕਾਂ ਦੇਖ ਲਓ। ਮੈਂ ਚੌਂਕ 'ਚ ਗ੍ਰੇਨਾਈਟ ਪੱਥਰ ਲਵਾ ਰਿਹਾ, ਗ੍ਰੇਨਾਈਟ ਪੱਥਰ ਮੇਰੇ ਚੌਂਕ 'ਚ ਲੱਗ ਰਿਹਾ ਔਰ ਉਸ 'ਤੇ ਬਹੁਤ ਸੋਹਣੀ ਇੱਕ ਪੰਜ ਲੱਖ ਦੀ ਹਾਈ ਮਾਸਟ ਲਾਈਟ ਮੈਂ ਲਵਾਉਣ ਜਾ ਰਿਹਾ ਔਰ ਥੋੜ੍ਹੇ ਦਿਨਾਂ ਤੱਕ ਉਹਦਾ ਵੀ ਕੰਮ ਸ਼ੁਰੂ ਹੋ ਜਾਊਗਾ। ਸੜਕਾਂ ਜਿੱਥੇ ਮੇਰੀਆਂ ਸੜਕਾਂ ਥੋੜ੍ਹੀਆਂ ਦੋ ਤਿੰਨ ਕਮਜ਼ੋਰ ਹੋਈਆਂ ਸੀ, ਉਹ ਬਣ ਰਹੀਆਂ ਆ ਔਰ ਉਹ ਜਲਦੀ ਦੋ ਤਿੰਨ ਦਿਨਾਂ ਦੇ ਵਿੱਚ ਉਹ ਸਾਰਾ ਕੰਮ ਕੰਪਲੀਟ ਹੋ ਜਾਣਾ। ਔਰ ਉਸ ਤੋਂ ਬਾਅਦ ਮੈਂ ਦੋ ਪਾਰਕਾਂ ਜਿਹੜੀਆਂ ਹਦੀਆਬਾਦ ਦੇ ਵਿੱਚ, ਇੱਕ ਨਕੋਦਰ ਰੋਡ ਤੇ ਔਰ ਇੱਕ ਸੁਧੀਰਾਂ ਜਠੇਰੇ ਆ ਸਾਡੇ ਗ੍ਰੀਨਲੈਂਡ, ਉੱਥੇ ਦੋ ਪਾਰਕ ਜਗ੍ਹਾ ਹੈਗੀ ਆ, ਉਹ ਪਾਰਕਾਂ ਬਣਾਉਂਗਾ। ਔਰ ਉਹ ਜਿਹੜੀਆਂ ਪਾਰਕਾਂ ਸ਼ਹਿਰ ਦੀਆਂ ਬਹੁਤ ਸੋਹਣੀਆਂ ਪਾਰਕਾਂ ਬਣਨਗੀਆਂ। ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਪਾਰਕ ਇੱਕ ਬਣਾਵਾਂਗੇ, ਇੱਕ ਭਗਵਾਨ ਪਰਸ਼ੂਰਾਮ ਪਾਰਕ ਜਿਹੜਾ ਉਹ ਬਣਾਵਾਂਗੇ। ਸੁਧੀਰਾਂ ਦੇ ਜਠੇਰਿਆਂ ਦੇ ਕੋਲ ਜਗ੍ਹਾ ਹੈ, ਬਹੁਤ ਸੋਹਣਾ ਪਾਰਕ ਬਣੂਗਾ। ਔਰ ਮੇਰੀ ਇਹ ਸੋਚ ਆ ਕਿ ਅੱਗੇ ਤੋਂ ਵੀ ਇੱਕ ਸਾਡੇ ਤਿੰਨ ਸ਼ਮਸ਼ਾਨ ਘਾਟ ਦੁੱਗਲਾਂ, ਇੱਕ ਇੱਕ ਸ਼ਮਸ਼ਾਨ ਘਾਟ ਗ੍ਰੀਨਲੈਂਡ ਔਰ ਇੱਕ ਸ਼ਮਸ਼ਾਨ ਘਾਟ ਜਿਹੜਾ ਸਾਡੇ ਨਕੋਦਰ ਰੋਡ ਤੇ ਆ, ਉਹਨਾਂ ਨੂੰ ਤਿੰਨਾਂ ਨੂੰ, ਇੱਕ ਦੇ ਮੈਂ ਨਕੋਦਰ ਰੋਡ ਵਾਲੇ ਸ਼ਮਸ਼ਾਨ ਘਾਟ ਦੇ ਪੈਸੇ ਪਵਾਤੇ ਆ, ਉਹ ਅੱਜ ਕੱਲ੍ਹ 'ਚ ਇਲੈਕਸ਼ਨ ਤੋਂ ਬਾਅਦ ਉਹ ਕੰਮ ਸ਼ੁਰੂ ਹੋ ਜਾਊਗਾ। ਜਿਹੜੇ ਦੋ ਸ਼ਮਸ਼ਾਨ ਘਾਟ ਦੁੱਗਲਾਂ ਔਰ ਗ੍ਰੀਨਲੈਂਡ ਆ, ਉਹਨਾਂ ਦਾ ਵੀ ਦੁਬਾਰਾ ਸਾਫ਼ ਸੁਥਰਾ ਸੋਹਣਾ ਉਹਨਾਂ ਨੂੰ ਬਣਾਇਆ ਜਾਵੇਗਾ ਤਾਂ ਜੋ ਉੱਥੇ ਬੈਠਣ ਦੀ ਵਿਵਸਥਾ ਹੋਵੇ, ਲੋਕ ਜਾਣ ਤੇ ਲੱਗੇ ਕਿ ਮੈਂ ਸ਼ਮਸ਼ਾਨ ਘਾਟ ਸਾਫ਼ ਆ, ਸੁਥਰੇ ਆ। ਉਹ ਮੇਰਾ ਅਗਲਾ ਜਿਹੜਾ ਅ, ਕੰਮ ਆ ਮੇਰਾ, ਇਹ ਸਭ ਤੋਂ ਪਹਿਲਾਂ ਹੋਊਗਾ।
ਇਹ ਸਨ ਗੁਰਦੀਪ ਦੀਪਾ ਜੀ, ਜਿਨ੍ਹਾਂ ਨੇ ਕਿਹਾ ਕਿ ਉਹਨਾਂ ਦੀ ਇਮਾਨਦਾਰੀ, ਉਹਨਾਂ ਦੇ ਕੀਤੇ ਕੰਮਾਂ ਨੂੰ ਜਿਹੜੀ ਆ ਵੋਟ ਪਾਈ ਜਾਵੇ ਤੇ ਉਹ ਹੈਟ੍ਰਿਕ ਲਾਉਣ ਦੇ ਲਈ ਬਿਲਕੁਲ ਤਿਆਰ ਜਿਹੜੇ ਨੇ ਉਹ ਬੈਠੇ ਨੇ। ਕੈਮਰਾਮੈਨ ਰਾਣਾ ਦੇ ਨਾਲ ਹਰਮਿੰਦਰ ਸਿੰਘ ਬਸਰਾ, Navrang TV, ਫਗਵਾੜਾ।